ਪਾਰਲੀਮੈਂਟ ਉਹਨਾਂ ਦਾ ਪਰਸਨਲ ਸਿਕੱਤਰ ਉਹਨਾਂ ਦਾ ਪੀਏ ਹੋਣ ਦੇ ਨਾਤੇ ਕੁਝ ਦਿਨ ਪਹਿਲਾਂ ਡਿਬੜੂਗੜ੍ਹ ਵਿੱਚ ਉਹਨਾਂ ਨੂੰ ਮਿਲ ਕੇ ਆਇਆ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਭਾਈ ਸਾਹਿਬ ਹੁਣੀ ਬਹੁਤ ਚੜ੍ਹਦੀ ਕਲਾ ਵਿੱਚ ਨੇ ਬੋਲੇ ਸੋਨਹਾਲ ਉਹਨਾਂ ਦੇ ਚਿਹਰੇ ਤੇ ਪੂਰਾ ਨੂਰ பਖ ਰਿਹਾ ਸੀ ਸਾਰੇ ਸਿੰਘ ਬਹੁਤ ਚੜ੍ਹਦੀ ਕਲਾ ਵਿੱਚ ਨੇ ਪਾਰੋ ਪੰਜਾਬ ਪ੍ਰਤੀ ਬਹੁਤ ਚਿੰਤਤ ਚਿੰਤਤ ਸਨ ਨੌਜਵਾਨੀ ਨੂੰ ਲੈ ਕੇ ਬਹੁਤ ਚਿੰਤਤ ਚਿੰਤਤ ਸਨ ਕਿ ਸਾਡਾ ਭਵਿੱਖ ਜੋ ਨੌਜਵਾਨਾਂ ਦੇ ਹੱਥਾਂ ਵਿੱਚ ਹੈ ਉਹ ਨਸ਼ੇ ਵੱਲ ਨੂੰ ਤੁਰਿਆ ਜਾ ਰਿਹਾ ਹੈ ਬਹੁਤ ਵਿਚਾਰ ਹੋਏ ਪਰ ਸਮੇ ਨੂੰ ਮੱਧਜ ਨਜ਼ਰ ਰੱਖਦਿਆਂ ਮੈਂ ਬਹੁਤ ਡਿਟੇਲ ਵਿੱਚ ਨਹੀਂ ਜ਼ਿਕਰ ਕਰ ਸਕਦਾ ਉਹਨਾਂ ਵੱਲੋਂ ਦਿੱਤਾ ਹੋਇਆ ਸੰਦੇਸ਼ ਜੋ ਕਿ ਅਪੀਲ ਦੇ ਰੂਪ ਵਿੱਚ ਸੰਗਤ ਨੂੰ ਹੈ ਉਹ ਮੈਂ ਆਪ ਸਾਹਮਣੇ ਪੜਨਾ ਚਾਹਾਂਗਾ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਪਵਨ ਚਰਨ ਛੋਪਾ ਪ੍ਰਾਪਤ ਅਤੇ 40 ਮੁਕਤੀਆਂ ਦੀ ਧਰਤੀ ਤੇ ਇਕੱਠੀ ਹੋਈ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ ਗੁਰੂ ਸਾਹਿਬ ਸੱਚੇ ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤੇ ਦੀ ਸਾਂਝ ਪਾਈਏ ਗੱਜ ਕੇ ਆਖੋ ਵਾਹ ਹੈ ਗੁਰਜੀਕਾ ਖਾਲਸਾ ਵਾਹ ਹੈ ਗੁਰਜੀ ਕੀ ਫਤੇ ਪੰਜਾਬ ਦੀ ਧਰਤੀ ਤੋਂ ਹਜ਼ਾਰਾਂ ਮੀਲ ਦੂਰ ਹਕੂਮਤ ਦੇ ਪਿੰਜਰੇ ਵਿੱਚ ਕੈਦ ਸਰਕਾਰੀ ਜ਼ਬਰਦਸਤ ਟਾਕਰਾ ਸਬਰ ਨਾਲ ਕਰਦੇ ਹੋਏ ਅਸੀਂ ਚੜ੍ਹਦੀ ਕਲਾ ਵਿੱਚ ਹਾਂ ਅਤੇ ਹਰ ਪਲ ਹਰ ਸਵਾਸ ਪੰਜਾਬ ਪੰਥ ਦੀ ਸੁਖ ਮੰਗਦੇ ਹਾਂ ਚਲਦੇ ਸੰਘਰਸ਼ ਦੇ ਅਨੇਕਾ ਰੂਪਾਂ ਚੋਂ ਲੰਘਦਿਆਂ ਅਕਾਲੀ ਦਲ ਵਾਰਿਸ ਪੰਜਾਬ ਦੇ ਦੀ ਸਥਾਪਨਾ ਸਮੇਂ ਦੀ ਲੋੜ ਸੀ 14 ਦਸੰਬਰ 1920 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਮੀਰੀ ਪੀਰੀ ਦੇ ਪਾਤਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰ ਗੋਬਿੰਦ ਸਾਹਿਬ ਜੀ ਦੇ ਆਸੇ ਮੁਤਾਬਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕਰਕੇ ਹੋਂਦ ਵਿੱਚ ਆਇਆ ਅਕਾਲੀ ਦਲ ਅੱਜ ਗਵਾਚ ਚੁੱਕਾ ਹੈ ਅੱਜ ਅਕਾਲੀ ਦਲ ਆਪ ਵਾਰਸ ਬੜੀ ਬੇਟੀ ਰਵਾਇਤੀ ਅਕਾਲੀ ਲੀਡਰਸ਼ਿਪ ਨੈਤਿਕ ਤੌਰ ਤੇ ਅਗਵਾਈ ਕਰਨ ਦੇ ਕਾਬਿਲ ਨਹੀਂ ਰਹੀ ਤੇ ਹੁਣ ਕਾਨੂੰਨੀ ਬਹਾਨੇ ਬਣਾ ਕੇ ਧਰਮ ਤੋਂ ਪਗੌੜੀ ਹੋ ਗਈ ਹੈ ਰਾਜਸੀ ਤਰਦੀਆਂ ਸੀਮਤਾਵਾਂ ਤੋਂ ਅਸੀਂ ਭਲੀ-ਪਾਂਤ ਜਾਣੂ ਹਾਂ ਪਰ ਰਾਜਸੀ ਖੇਤਰ ਨੂੰ ਖਾਲੀ ਛੱਡਣਾ ਖਲਾਅ ਪੈਦਾ ਕਰਨਾ ਜਿਸ ਦੀ ਪੂਰਤੀ ਕਰਨ ਲਈ ਪੰਥ ਦੀ ਪੰਥ ਪੰਜਾਬ ਦੀ ਦਿਲੋਂ ਵਿਰੋਧੀ ਧਿਰਾਂ ਸਰਗਰਮ ਹੋ ਜਾਂਦੀਆਂ ਹਨ ਅਕਾਲੀ ਹੋਣਾ ਅਕਾਲੀ ਹੋਣ ਦਾ ਅਰਥ ਅਕਾਲ ਪੁਰਖ ਦੀ ਪ੍ਰਭੂ ਸੱਤਾ ਨੂੰ ਮੰਨ ਕੇ ਪੰਜਾਬ ਪੰਥ ਦੇ ਬੁਢੇਰੇ ਹਿੱਤਾਂ ਲਈ ਸੰਘਰਸ਼ ਕਰਨਾ ਹੈ ਪਰ ਅਜੋਕੇ ਸਮੇਂ ਦੇ ਅਕਾਲੀ ਇਸ ਤੋਂ ਪਗੋੜੇ ਹੋ ਚੁੱਕੇ ਹਨ ਅਤੇ ਉਹਨਾਂ ਵੱਲੋਂ ਕੀਤੇ ਪਾਪਾਂ ਬਾਰੇ ਕੌਮ ਭਲੀ ਭਾਂਤ ਜਾਣੂ ਹੈ ਹਰ ਸਮੇਂ ਦੀ ਮੰਗ ਹੈ ਕਿ ਐਸੀ ਇਸ ਖਲਾ ਨੂੰ ਸਿੱਖ ਆਦਰਸ਼ਾਂ ਦੀ ਰੋਸ਼ਨੀ ਵਿੱਚ ਭਰੀਏ ਸੰਗਤ ਜੀ ਤੁਹਾਡੇ ਵੱਲੋਂ ਬਖਸ਼ੇ ਪਿਆਰ ਸਤਕਾਰ ਦੇ ਅਸੀਂ ਰਿਣੇ ਹਾਂ ਹਕੂਮਤ ਦੀਆਂ ਕੌਜੀਆਂ ਚਾਲਾਂ ਅਤੇ ਕੂੜ ਪ੍ਰਚਾਰ ਨੂੰ ਰੱਦ ਕਰਦੇ ਹੋਏ ਤੁਸੀਂ ਖਡੂਰ ਸਾਹਿਬ ਅਤੇ ਫਰੀਦਕੋਟ ਦੀਆਂ ਚੋਣਾ ਵਿੱਚ ਨਿਮਾਣਿਆਂ ਨੂੰ ਮਾੜ ਬਖਸ਼ਿਆ ਹੈ ਅਤੇ ਸਾਡੀ ਇਹ ਫਤਿਹ ਹਕੂਮਤ ਦੇ ਕੂੜ ਪ੍ਰਚਾਰ ਦੇ ਵਿਰੁੱਧ ਸਭ ਦੀ ਸਾਂਝੀ ਫਤਿਹ ਹੈ ਬੇਸ਼ੱਕ ਐਮਪੀ ਐਮਐਲਏ ਤੇ ਦੁਨਿਆਵੀ ਉਹਦਿਆਂ ਦੀ ਚਾਹਨਾ ਸਾਡੇ ਹਿਰਦੇ ਵਿੱਚ ਨਹੀਂ ਤੇ ਨਾ ਹੀ ਇਹਨਾਂ ਉਹਦਿਆਂ ਦੀ ਚਮਕ ਧਮਕ ਸਾਨੂੰ ਸਿੱਖ ਸਿਧਾਂਤਾਂ ਦੇ ਉਦੇਸ਼ਾਂ ਤੋਂ ਦੂਰ ਲਿਜਾ ਸਕਦੀ ਹੈ ਅਸੀਂ ਪੂਰੀ ਤਰ੍ਹਾਂ ਸੁਚੇਤ ਹਾਂ ਕੇ ਭਾਰਤੀ ਹਕੂਮਤ ਸਿੱਖਾਂ ਨੂੰ ਆਪਸ ਵਿੱਚ ਲੜਾਉਣ ਅਤੇ ਕਮਜ਼ੋਰ ਕਰਨ ਲਈ ਕੋਝੀਆਂ ਚਾਲਾਂ ਚੱਲ ਰਹੀ ਹੈ ਸਿੱਖ ਸੰਘਰਸ਼ ਸਿੱਖ ਸੰਘਰਸ਼ ਨੂੰ ਸਮਰਪਿਤ ਹੁੰਦਿਆਂ ਹੋਇਆਂ ਦਾਸ ਅਮਰਿਤਪਾਲ ਸਿੰਘ ਅਲਾਨੀਆਂ ਤੌਰ ਤੇ ਕਹਿੰਦਾ ਹਾਂ ਕਿ ਮੇਰਾ ਕਿਸੇ ਸਿੱਖ ਭਰਾ ਨਾਲ ਕੋਈ ਵੈਰ ਵਿਰੋਧ ਨਹੀਂ ਬੇਸ਼ੱਕ ਕੋਈ ਮੇਰਾ ਕਿੰਨਾ ਵੀ ਵਿਰੋਧ ਕਰੀ ਜਾਵੇ ਪਰ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਹਾਂ ਕਿ ਅਸੀਂ ਪੰਥ ਦੇ ਵੱਡੇਰੇ ਹਿੱਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਆਪਸੀ ਖਾਣਾ ਜੰਗੀ ਤੋਂ ਬਚਣਾ ਚਾਹੀਦਾ ਹੈ ਚੱਲਦੇ ਸੰਘਰਸ਼ ਵਿੱਚ ਅਨੇਕਾਂ মতਪੇਦ ਹੋਣ ਸੁਭਾਉਣੇ ਸੁਭਾਵਕ ਹਨ মতਪੇਦ ਹੁੰਦਿਆਂ ਹੋਇਆਂ ਵੀ ਸ਼ਬਦਾਂ ਦੀ ਮर्यादा ਨੂੰ ਕਾਇਮ ਰੱਖਣਾ ਮੋਢਲਾ ਫਰਜ ਹੋਣਾ ਚਾਹੀਦਾ ਹੈ ਨੌਜਵਾਨਾਂ ਨੂੰ ਬੇਨਤੀ ਹੈ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਗੁਰੂ ਸਾਹਿਬ ਦੇ ਲੜ ਲੱਗੋ ਅੰਮ੍ਰਿਤ ਛਕੋ ਗੁਰੂ ਵਾਸ਼ੇ ਅਨੁਸਾਰ ਜੀਵਨ ਜਿਓ ਹਾਂ ਸਾਡੇ ਸੰਘਰਸ਼ ਦਾ ਪੰਧ ਲੰਬੇਰਾ ਹੈ ਇਸ ਲਈ ਜਥੇਬੰਦਕ ਹੋਵੋ ਆਪਸੀ ਪ੍ਰੇਮ, ਏਕਤਾ, ਇਤਿਫਾਕ ਕਾਇਮ ਰੱਖੋ ਤਾਂ ਜੋ ਪੰਥ ਦੀ ਚੜ੍ਹਦੀ ਕਲਾ ਹੋ ਸਕੇ ਅਕਾਲੀ ਦਲ ਵਾਰਿਸ ਪੰਜਾਬ ਦੇ ਦਾ ਗਠਨ ਅਕਾਲੀ ਰਾਜਨੀਤੀ ਦੇ ਮੋੜ ਸੁਰਜੀਤ ਹੋਣ ਦਾ ਪਹਿਲਾ ਕਦਮ ਹੈ ਸਤਾਪਤ ਰਾਜਨੀਤਿਕ ਤਿਰਾਂ ਅੱਡੀ ਚੋਟੀ ਦਾ ਜ਼ੋਰ ਲਗਾਉਣ ਗਿਆ ਕਿ ਸਾਡਾ ਰਾਹ ਰੋਕਿਆ ਜਾਵੇ ਪਰ دریاਵਾ ਨੂੰ ਕਦੇ ਬੰਨ ਨਹੀਂ ਵੱਜਦੇ ਹੁੰਦੇ ਉਹ ਸਾਨੂੰ ਉਕਸਾਉਣਗੇ ਹਰ ਹੀਲਾ ਵਰਤਣਗੇ ਪਰ ਐਸੀ ਨਾ ਕਦੇ ਡੋਲਣਾ ਤੇ ਨਾ ਗੁਰੂ ਨੂੰ ਬੇਦਾਵਾ ਦੇਣਾ ਹੈ ਇਹ ਸ੍ਰੀ ਮੁਕਸਰ ਸਾਹਿਬ ਦੀ ਉਹ ਪਵਿੱਤਰ ਧਰਤੀ ਹੈ ਜਿੱਥੇ ਭਾਈ ਮਹਾ ਸਿੰਘ ਨੇ ਗੁਰੂ ਸਾਹਿਬ ਦੀ ਗੋਦ ਵਿੱਚ ਜ਼ਿੰਦਗੀ ਦੇ ਆਖਰੀ ਸਵਾਸਾਂ ਸਮੇਂ ਇੱਕੋ ਇੱਕ ਵਰਜ ਕੀਤੀ ਸੀ ਕਿ ਸਤਿਗੁਰ ਸੱਚੇ ਪਾਤਸ਼ਾਹ ਸਤਿਗੁਰ ਸੱਚੇ ਪਾਤਸ਼ਾਹ ਜੀਓ ਸਾਡੀਆਂ ਸਾਰੀਆਂ ਭੁੱਲਾਂ ਬਖਸ਼ ਦਿਓ ਸਤੇ ਸੱਚੇ ਪਾਤਸ਼ਾਹ ਜੀ ਸਾਡਾ ਲਿਖਿਆ ਬਿਤਾਵਾ ਆਪਣੇ ਹੱਥੀਂ ਪਾੜ ਦਿਓ ਆਓ ਦਸਮ ਪਾਤਸ਼ਾਹ ਕਲਗੀਧਰ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਟ ਪਵਿੱਤਰ ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਤੋਂ ਅਸੀਂ ਅਰਦਾਸ ਕਰੀਏ ਕਿ ਸਤਿਗੁਰ ਸਾਨੂੰ ਸੀਨੇ ਨਾਲ ਲਾ ਕੇ ਰੱਖਣ ਤੇ ਅਸੀਂ ਇਸ ਦੁਨਿਆਵੀ ਕਾਸ਼ਾਂ ਆਉਧਿਆਂ ਦੀ ਹੋੜ ਤੋਂ ਮੁਕਤ ਰਹਿ ਤੁਸੀਂ ਜਾਣਦੇ ਹੋਏ ਪੰਥ ਪੰਜਾਬ ਦੀ ਸੇਵਾ ਕਰ ਸਕੀਏ ਗੁਰੂ ਪੰਥ ਦੇ ਦਾਸ ਭਾਈ ਅਮਰਤਪਾਲ ਸਿੰਘ ਤੇ ਸਾਥੀ ਸਿੰਘ ਨજરਬੰਦ ਡਿਬੜੂ ਕਾ ਜੇਲ ਅਸਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ